ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਬਾਬਾ ਬਕਾਲੇ ਸਥਾਨ ਦੇ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ 26 ਸਾਲ 9 ਮਹੀਨੇ 13 ਦਿਨ ਤਪ ਕੀਤਾ ਸੀ। ਤੇ ਦੱਸਿਆ ਜਾਂਦਾ ਹੈ ਕਿ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵੀ ਇਹ ਚਰਨ ਛੂਹ ਪ੍ਰਾਪਤ ਸਥਾਨ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਤੇ ਸਜਾਵਟ ਨਾਲ ਇਹ ਗੁਰਦੁਆਰਾ ਸਾਹਿਬ ਜਿਹੜਾ ਉਹ ਤਿਆਰ ਕੀਤਾ ਗਿਆ ਹੈ। ਤੇ ਕਾਫੀ ਜਿਹੜੀਆਂ ਸੰਗਤਾਂ ਦੀ ਭੀੜ ਜਿਹੜੀ ਇੱਥੇ ਡੇਲੀ ਜਿਹੜੇ ਨੇ ਸੰਗਤਾਂ ਉਹ ਵੀ ਦਰਸ਼ਨ ਮੇਲੇ ਕਰਨ ਦੂਰ ਦੁਰਾਡੇ ਤੋਂ ਪਹੁੰਚਦੀਆਂ ਹੀ ਹਨ। ਤੇ ਅੱਜ ਅਸੀਂ ਤੁਹਾਨੂੰ ਇਸ ਦੇ ਸਥਾਨ ਦੇ ਦਰਸ਼ਨ ਕਰਵਾਵਾਂਗੇ ਜੀ। ਤੇ ਅਸੀਂ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਬਾਬੇ ਬਕਾਲੇ ਹੀ ਗਏ ਸੀ ਤੇ ਇਸ ਦਾ ਬਲੌਗ ਜਿਹੜਾ ਆ ਉਹ ਅੱਜ ਮੈਂ ਪਾ ਰਹੀ ਹਾਂ। ਧਾਰਮਿਕ ਸਥਾਨਾਂ ਦੇ ਬਲੌਗਾਂ ਨੂੰ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ ਤੇ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵਾਹਿਗੁਰੂ ਜੀ ਲਿਖਿਆ ਕਰੋ ਤੇ ਗੁਰਸਿੱਖੀ ਨਾਲ ਵੱਧ ਤੋਂ ਵੱਧ ਸਾਡੇ ਬੱਚੇ ਜੁੜਨ। ਅਸੀਂ ਇਹ ਉਪਰਾਲਾ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਗੁਰਧਾਮਾਂ ਦੇ ਦਰਸ਼ਨ ਕਰਵਾਏ ਜਾਣ, ਤਾਂ ਕਿ ਉਹਨਾਂ ਨੂੰ ਸਿੱਖੀ ਪ੍ਰਚਾਰ ਦਾ ਵੱਧ ਤੋਂ ਵੱਧ ਜਿਹੜਾ ਉਹ ਪਤਾ ਲੱਗ ਸਕੇ, ਸਾਡੇ ਗੁਰੂਆਂ ਪੀਰਾਂ ਦੇ ਧਾਰਮਿਕ ਸਥਾਨਾਂ ਦਾ ਪਤਾ ਲੱਗ ਸਕੇ, ਕਿਹੜੇ ਗੁਰੂ ਨੇ ਸਾਡੇ ਕਿੱਥੇ ਕੁਰਬਾਨੀ ਕੀਤੀ ਸੀ। ਸਾਨੂੰ ਉਹ ਉਸ ਬਾਰੇ ਜਾਣਨਾ ਦੱਸਣ ਲਈ ਸਾਨੂੰ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਗੁਰਦੁਆਰੇ ਤੇ ਧਾਰਮਿਕ ਸਥਾਨਾਂ ਦੇ ਦਰਸ਼ਨ ਜਿਹੜੇ ਨੇ ਉਹ ਕਰਵਾਉਣੇ ਚਾਹੀਦੇ ਨੇ। ਤੇ ਅਸੀਂ ਅੱਜ ਤੁਹਾਨੂੰ ਬਾਬੇ ਬਕਾਲੇ ਦੇ ਦਰਸ਼ਨ ਕਰਾਵਾਂਗੇ ਤੇ ਅਸੀਂ ਮੇਨ ਸਥਾਨ ਤੇ ਅਸੀਂ ਦਰਸ਼ਨ ਕੀਤੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੁੰਦਰ ਇਹ ਸਥਾਨ ਜਿਹੜਾ ਉਹ ਬਣਿਆ ਹੋਇਆ ਆ ਤੇ ਬਹੁਤ ਹੀ ਆਨੰਦ ਆਉਂਦਾ ਹੈ ਗੁਰਧਾਮਾਂ ਦੇ ਦਰਸ਼ਨ ਕਰਕੇ। ਬਹੁਤ ਹੀ ਅੰਦਰ ਮਤਲਬ ਇੱਕ ਵਧੀਆ ਜਿਹਾ ਮਨ ਹੋ ਜਾਂਦਾ ਆ। ਜਦੋਂ ਅਸੀਂ ਘਰ ਦੇ ਕੰਮਾਂ ਵਿੱਚ ਉਲਝੇ ਗੁਰੂ ਘਰ ਜਾਂਦੇ ਹਾਂ ਤਾਂ ਸਾਡੇ ਮਨ ਨੂੰ ਸ਼ਾਂਤੀ ਮਿਲਦੀ ਹੈ। ਤੇ ਇਹ ਹੈ ਬਾਬੇ ਬਕਾਲੇ ਦਾ ਸਥਾਨ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜੇ 26 ਸਾਲ 9 ਮਹੀਨੇ 13 ਦਿਨ ਇੱਥੇ ਤਪ ਕੀਤਾ ਸੀ। ਇਹ ਮੇਨ ਦਰਬਾਰ ਹੈ। ਅਸੀਂ ਤੁਹਾਨੂੰ ਉਹ ਤਪ ਸਥਾਨ ਦੇ ਵੀ ਦਰਸ਼ਨ ਜ਼ਰੂਰ ਕਰਵਾਵਾਂਗੇ। ਤੇ ਅਸੀਂ ਤੁਹਾਨੂੰ ਪਹਿਲਾਂ ਮੇਨ ਦਰਬਾਰ ਦੇ ਦਰਸ਼ਨ ਜਿਹੜੇ ਉਹ ਕਰਵਾ ਰਹੇ ਹਾਂ। ਤੇ ਅਸੀਂ ਸਭ ਤੋਂ ਪਹਿਲਾਂ ਮੇਨ ਦਰਬਾਰ 'ਚ ਮੱਥਾ ਟੇਕਿਆ ਤੇ ਪਰਮਾਤਮਾ ਅੱਗੇ ਅਰਦਾਸ ਕੀਤੀ ਸਰਬੱਤ ਦੇ ਭਲੇ ਲਈ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਤਪ ਸਥਾਨ ਦੇ ਵੀ ਦਰਸ਼ਨ ਜਿਹੜੇ ਨੇ ਉਹ ਕਰਵਾਵਾਂਗੇ। ਤੇ ਅਸੀਂ ਇਸ ਸਥਾਨ ਦਰਬਾਰ ਦੇ ਮੱਥਾ ਟੇਕ ਕੇ ਉਸ ਤੋਂ ਬਾਅਦ ਅਸੀਂ ਚਲ ਗਏ ਸੀ ਬਾਹਰ। ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਬਾਹਰ ਜਿਹੜੇ ਨੇ ਤਪ ਸਥਾਨ ਦੇ ਦਰਸ਼ਨ ਜਿਹੜੇ ਨੇ ਉਹ ਕਰਵਾਵਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅਸੀਂ ਦਰਸ਼ਨ ਕਰਕੇ ਅਸੀਂ ਆ ਗਏ ਸੀ ਬਾਹਰ। ਤੇ ਉਸ ਤੋਂ ਬਾਅਦ ਅਸੀਂ ਦੇਖ ਸਕਦੇ ਜੇ, ਬਹੁਤ ਹੀ ਸਜਾਵਟ ਜਿਹੜੀ ਗੁਰਦੁਆਰੇ ਦੀ ਕੀਤੀ ਹੋਈ ਸੀ, ਗਮਲੇ ਵਗੈਰਾ ਰੱਖ ਕੇ ਬਹੁਤ ਹੀ ਜ਼ਿਆਦਾ ਸਾਫ਼ ਸੁਥਰਾ ਤੇ ਸਾਫ਼ ਸਥਾਨ ਹੈ ਇਹ। ਤੇ ਇੱਥੇ ਵੀ ਗੁਰਦੁਆਰਾ ਮੰਜੀ ਸਾਹਿਬ ਜਿਹੜਾ ਉਹ ਬਣਾਇਆ ਹੋਇਆ ਵਾ, ਇੱਥੇ ਵੀ ਅਖੰਡ ਪਾਠ ਜਿਹੜੇ ਸੀ ਉਹ ਚੱਲ ਰਹੇ ਸੀ। ਤੇ ਆਜੋ ਤੁਹਾਨੂੰ ਅਸੀਂ ਹੁਣ ਤਪ ਸਥਾਨ ਦੇ ਦਰਸ਼ਨ ਕਰਵਾਉਂਦੇ ਹਾਂ।
ਤੇ ਇਹ ਹੈ ਜੀ ਤਪ ਸਥਾਨ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ 26 ਸਾਲ 9 ਮਹੀਨੇ 13 ਦਿਨ ਤਪ ਕੀਤਾ ਸੀ। ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਤਪ ਕੀਤਾ ਸੀ। ਤੁਸੀਂ ਦਰਸ਼ਨ ਕਰ ਸਕਦੇ ਜੇ ਪਿਆਰੀ ਸਾਧ ਸੰਗਤ ਜੀ। ਇਸ ਨੂੰ ਅਸੀਂ ਤਪ ਸਥਾਨ ਕਵਾਂਗੇ, ਭੋਰਾ ਸਾਹਿਬ ਅਸੀਂ ਨਹੀਂ ਕਹਿ ਸਕਦੇ। ਤੇ ਇਸ ਸਥਾਨ 'ਤੇ ਮੱਖਣ ਸ਼ਾਹ ਲੁਬਾਣੇ ਦਾ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਡੁੱਬਦਾ ਬੇੜਾ ਪਾਰ ਲਾਇਆ ਸੀ, ਤਾਂ ਮੱਖਣ ਸ਼ਾਹ ਲੁਬਾਣੇ ਨੇ ਸ਼ਰਧਾ ਨਾਲ ਇੱਥੇ 500 ਮੋਹਰ ਦਾ ਮੱਥਾ ਟੇਕਣ ਜਿਹੜਾ ਉਹ ਸੁੱਖਿਆ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨਾਂ ਕੋਲ। ਤਾਂ ਜਦੋਂ ਉਹ ਮੱਖਣ ਸ਼ਾਹ ਲੁਬਾਣਾ ਇਸ ਸਥਾਨ 'ਤੇ ਮੱਥਾ ਟੇਕਣ ਵਾਸਤੇ ਆਏ, 500 ਮੋਹਰਾਂ ਜਿਹੜੀਆਂ ਸੁੱਖੀਆਂ ਸੀ ਚੜ੍ਹਾਉਣ ਵਾਸਤੇ, ਤਾਂ ਇੱਥੇ 21 ਜਿਹੜੇ ਨੇ ਬਾਬੇ ਬਣ ਕੇ ਮੰਜੀਆਂ ਡਾਹ ਕੇ ਬੈਠ ਗਏ ਸੀ। ਤਾਂ ਉਹ ਆਪਣੇ ਆਪ ਨੂੰ ਗੁਰੂ ਸਮਝ ਕੇ ਬੈਠ ਗਏ ਸੀ। ਤਾਂ ਜਦੋਂ ਮੱਖਣ ਸ਼ਾਹ ਲੁਬਾਣੇ ਨੇ ਪਤਾ ਚੱਲਿਆ ਕਿ ਇਹਨਾਂ ਵਿੱਚੋਂ ਹੁਣ ਸੱਚਾ ਗੁਰੂ ਕਿਹੜਾ ਹੈ, ਤਾਂ ਇਸ ਪਤਾ ਕਰਨ ਲਈ ਮੱਖਣ ਸ਼ਾਹ ਲੁਬਾਣੇ ਨੇ ਪੰਜ ਪੰਜ ਮੋਹਰਾਂ ਸਾਰਿਆਂ ਦੇ ਅੱਗੇ ਮੱਥਾ ਟੇਕਿਆ ਤੇ ਪਰ ਉਸ ਵਿੱਚੋਂ ਕਿਸੇ ਨੇ ਵੀ ਉਸ ਦੇ ਕੋਲੋਂ 500 ਮੋਹਰ ਦੀ ਮੰਗ ਨਹੀਂ ਕੀਤੀ। ਪਰ ਇਸ ਤੋਂ ਹੀ ਉਹ ਸਮਝ ਗਿਆ ਕਿ ਇਸ ਵਿੱਚੋਂ ਸੱਚਾ ਗੁਰੂ ਕੋਈ ਵੀ ਨਹੀਂ ਹੈ। ਜਦੋਂ ਕਿਸੇ ਨੇ ਉਸ ਨੂੰ ਦੱਸਿਆ ਕਿ ਇੱਥੇ ਇੱਕ ਮਹਾਂਪੁਰਖ ਨੇ ਜੋ ਕਿ ਤਪ ਕਰ ਰਹੇ ਨੇ ਕਾਫੀ ਸਾਲਾਂ ਤੋਂ, ਤਾਂ ਮੱਖਣ ਸ਼ਾਹ ਲੁਬਾਣਾ ਜੀ ਨੇ ਫਿਰ ਇਸ ਸਥਾਨ 'ਤੇ ਆਏ। ਇਹ ਤਪ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਹੈ। ਤੇ ਇੱਥੇ ਜਦੋਂ ਮੱਖਣ ਸ਼ਾਹ ਲੁਬਾਣਾ ਆਏ ਤਾਂ ਉਹਨਾਂ ਨੇ ਪੰਜ ਮੋਹਰਾਂ ਰੱਖ ਕੇ ਮੱਥਾ ਟੇਕਿਆ, ਤਾਂ ਅੱਗੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਕਿ ਅਸੀਂ ਤੇਰੇ ਬੇੜੇ ਨੂੰ ਪਾਰ ਲਾਇਆ ਸੀ, ਤਾਂ ਉਸ ਵੇਲੇ ਤੂੰ ਸਾਨੂੰ 500 ਮੋਹਰਾਂ ਜਿਹੜੀਆਂ ਨੇ ਉਹ ਆਪਣੇ ਮੂੰਹੋਂ ਕੱਢਿਆ ਸੀ ਤੇ ਅੱਜ ਤੂੰ ਸਾਨੂੰ ਇੱਥੇ ਪੰਜ ਮੋਹਰਾਂ ਚੜ੍ਹਾ ਰਿਹਾ ਹੈ। ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਇਹ ਇੰਨੀ ਗੱਲ ਕਹਿਣ 'ਤੇ ਹੀ ਮੱਖਣ ਸ਼ਾਹ ਲੁਬਾਣਾ ਜਿਹੜਾ ਉਹ ਖੁਸ਼ੀ ਦੇ ਨਾਲ ਝੂਮ ਉੱਠਿਆ। ਤਾਂ ਇੱਕ ਕੱਚੇ ਕੋਠੇ ਦੇ ਉੱਪਰ ਚੜ੍ਹ ਕੇ, ਉਹ ਛੱਤ ਦੇ ਉੱਪਰ ਚੜ੍ਹ ਕੇ ਉਹ ਉੱਚੀ ਉੱਚੀ ਇਹ ਕਹਿਣ ਲੱਗਾ, "ਗੁਰੂ ਲਾਧੋ ਰੇ, ਗੁਰੂ ਲਾਧੋ ਰੇ," ਵੀ ਸੱਚਾ ਗੁਰੂ ਲੱਭ ਗਿਆ ਹੈ। ਇਸ ਸਥਾਨ ਦਾ ਇਹ ਇਤਿਹਾਸ ਦੱਸਿਆ ਜਾਂਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਜਿਹੜੇ ਸੀ, ਉਹਨਾਂ ਦਾ ਤੁਹਾਨੂੰ ਇਤਿਹਾਸ ਤਾਂ ਪਤਾ ਹੀ ਹੈ। ਤੇ ਇਸ ਸਥਾਨ 'ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ 26 ਸਾਲ 9 ਮਹੀਨੇ 13 ਦਿਨ ਤਪ ਕੀਤਾ। ਇਹ ਸਥਾਨ ਬਹੁਤ ਹੀ ਵਧੀਆ ਤੇ ਸੁੰਦਰ ਦੇਖੋ ਤੁਸੀਂ ਬਣਾਇਆ ਗਿਆ ਹੈ। ਤੇ ਇੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨ ਛੂਹ ਪ੍ਰਾਪਤ ਵੀ ਇਹ ਸਥਾਨ ਹੈ। ਤੇ ਇਹ ਸਥਾਨ ਦੇ ਤੁਹਾਨੂੰ ਦਰਸ਼ਨ ਕਰਕੇ ਉਮੀਦ ਕਰਦੀ ਹਾਂ ਵਧੀਆ ਲੱਗਿਆ ਹੋਵੇਗਾ। ਵੀਡੀਓ ਵਧੀਆ ਲੱਗੀ ਹੋਏਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ਼੍ਰੀ ਅਕਾਲ।